ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅਜੇ ਵੀ ਪਾਣੀ ਜਿਹੜਾ ਨੀਵੀਆਂ ਥਾਵਾਂ ਤੇ ਮੌਜੂਦ ਹੈ। ਹਾਲਾਂਕਿ ਆਹ ਰਸਤਾ ਹੁਣ ਚੱਲਣਾ ਸ਼ੁਰੂ ਹੋ ਗਿਆ ਹੈ, ਜਿਹੜੀ ਇਹ ਸੋਲਿੰਗ ਲੱਗੀ ਹੋਈ ਹੈ, ਅੱਗੇ ਜਾਂਦੀ ਹੈ ਸੜਕ ਖੇਤਾਂ ਨੂੰ। ਪਿੱਛੇ ਤੁਸੀਂ ਪਿੰਡ ਦੇਖ ਰਹੇ ਹੋ, ਪੂਰੀ ਤਰ੍ਹਾਂ ਇਹ ਪ੍ਰਭਾਵਿਤ ਹੋ ਗਿਆ ਸੀ। ਪਿੰਡ ਦੇ ਬਿਲਕੁਲ ਨਾਲ ਕੁਝ ਘਰਾਂ ਦੇ ਵਿੱਚ ਔਰ ਕੁਝ ਗਲੀਆਂ ਤੱਕ ਪਾਣੀ ਪਹੁੰਚ ਗਿਆ ਸੀ ਢਾਣੀ ਬਚਨ ਸਿੰਘ ਦੇ। ਤੇ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਹੋ, ਆਹ ਜਿਹੜੀ ਸਾਈਡ ਆ ਜਲਾਲਾਬਾਦ ਵਾਲੀ ਸਾਈਡ ਆ, ਇੱਧਰ ਵੀ ਜਿਹੜਾ ਕਿ ਨੀਵੀਂ ਜਗ੍ਹਾ ਤੇ ਅਜੇ ਪੂਰਾ ਪਾਣੀ ਖੜਾ ਹੈ ਤੇ ਕੁਝ ਉੱਚੀਆਂ ਥਾਵਾਂ ਤੇ ਪਾਣੀ ਉਤਰ ਗਿਆ, ਪਰ ਅਜੇ ਕੁਝ ਪਾਣੀ ਜਿਹੜਾ ਇਹ ਖੜਿਆ ਅਜੇ। ਆਹ ਵਾਲੀ ਸਾਈਡ ਜਿਹੜੀ ਹੈਗੀ ਹੈ ਫਾਜ਼ਿਲਕਾ ਵਾਲੀ ਸਾਈਡ ਮੰਨੀਏ ਤਾਂ ਇਸ ਸਾਈਡ ਵੀ ਯਾਨੀ ਕਿ ਕਾਫੀ ਅਜੇ ਰਕਬੇ ਦੇ ਵਿੱਚ ਪਾਣੀ ਖੜਾ ਹੈ, ਸੁੱਕਦਾ ਜਾ ਰਿਹਾ, ਪਰ ਅਜੇ ਵੀ ਜਿਵੇਂ ਕਿਸਾਨਾਂ ਦਾ ਕਹਿਣਾ ਹੈ ਵੀ ਕਈਆਂ ਦੇ ਅਜੇ ਬੋਰ ਵੀ ਡੁੱਬੇ ਹੋਏ ਆ, ਕਈਆਂ ਨੇ ਅਜੇ ਚਲਾ ਕੇ ਵੀ ਨਹੀਂ ਦੇਖੇ, ਬਾਰੇ ਹੋਰ ਵੀ ਕਾਫੀ ਨੁਕਸਾਨ ਦੇਖਣ ਨੂੰ ਮਿਲੇਗਾ। ਕੁਝ ਕਿਸਾਨ ਇੱਥੇ ਇਕੱਠੇ ਹੋਏ ਆ, ਗੱਲਬਾਤ ਕਰਨੇ ਆ। ਹਾਂਜੀ, ਸ਼ੁਭ ਨਾਮ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਬਗੀਚਾ ਸਿੰਘ ਹੈ।
ਹਾਂਜੀ।
ਆਪਾਂ ਖੜੋਤੇ ਹਾਂ ਢਾਣੀ ਬਚਨ ਸਿੰਘ ਦੀ ਪਿੰਡ ਚੱਕ ਖੀਵਾ।
ਹਾਂਜੀ।
ਪਾਣੀ ਤਾਂ ਤਕਰੀਬਨ ਲਹਿ ਹੀ ਗਿਆ, ਵੈਸੇ ਖੜੋਤਾ ਨੀਵੇਂ ਥਾਂ ਤੋਂ ਚੱਲ ਰਿਹਾ ਜੇ ਪਾਕਿਸਤਾਨ ਵਾਲੀ ਸਾਈਡ ਨੂੰ।
ਜੀ।
ਤੇ ਤਕਰੀਬਨ ਵੀਹ ਪੱਚੀ ਦੇ ਏੜ ਗੇੜ ਬੋਰ ਵੀ ਵਿੱਚ ਹੀ ਖੜੋਤੇ ਆ ਪਾਣੀ ਦੇ।
ਹੂੰ।
ਤੁਸੀਂ ਦੇਖ ਸਕ- ਸਕਦੇ ਹੋ ਵੀ ਇੱਕ ਸਾਹਮਣੇ ਨਾਲ ਹੀ ਖੜੋਤਾ ਹੈ।
ਹਾਂਜੀ।
ਦੋ ਹੋਰ ਅੱਗੇ ਖੜੇ ਆ।
ਹਾਂਜੀ।
ਕੋਈ ਅੱਗੇ ਵੀ ਖੜੋਤੇ, ਕੋਈ ਦੂਜੀ ਸਾਈਡ ਜਲਾਲਾਬਾਦ ਵਾਲੀ ਸਾਈਡ ਵੀ ਖੜੋਤੇ ਨੇ।
ਹਾਂਜੀ।
ਪਾਣੀ ਤਾਂ ਲਹਿ ਗਿਆ, ਹੁਣ ਕਣਕਾਂ ਦਾ ਦੇਖਦੇ ਆਂ ਵੀ ਜੇ ਕੀ ਬਣਦਾ, ਜੇ ਪਾਣੀ ਚੱਲੀ ਜਾਂਦਾ ਹੈ।
ਹੂੰ।
ਵੀ ਪੂਰਾ ਨਹੀਂ ਬੰਦ ਹੋਇਆ।
ਜੀ।
ਅਜੇ ਕੀ ਪਤਾ ਮਾਲਕ ਦੀ ਕਿਰਪਾ ਨਾਲ ਕਿੰਨੇ ਦਿਨ ਪੈਣੇ ਆ।
ਹਾਂਜੀ।
ਇਹ ਨੁਕਸਾਨ ਤਾਂ ਹੁਣ ਬੋਰ ਬੋਰ ਚਲਾ ਕੇ ਵੇਖਾਂਗੇ, ਕਿਉਂਕਿ ਜ਼ਿਆਦਾ ਵਿੱਚ ਸੀ ਉਹਨਾਂ ਦਾ ਹੀ ਖਤਰਾ ਹੈਗਾ।
ਹਾਂਜੀ।
ਕਿਹੜੇ ਉੱਪਰ ਸੀ ਉਹ ਤਾਂ ਲੋਕਾਂ ਨੇ ਸੈਟਿੰਗ ਕਰਕੇ ਕਈਆਂ ਬੰਨ ਲਏ ਆ ਤੇ ਕਈਆਂ ਵੈਸੇ ਹੀ ਵੀ ਪਾਣੀ ਦੀ ਘੱਟ ਦਬਾਅ ਸੀ ਉੱਥੇ।
ਹਾਂਜੀ।
ਇੱਥੇ ਪਾਣੀ ਦਾ ਤਕਰੀਬਨ ਅੱਠ ਤੋਂ ਦਸ ਫੁੱਟ ਪਾਣੀ ਚੱਲ ਰਿਹਾ ਸੀ।
ਜੀ।
ਹੋ ਸਕਦਾ ਵੀ ਇੱਥੇ ਸ਼ਾਇਦ ਬੋਰ ਖਰਾਬ ਹੋਏ ਹੋਣ।
ਠੀਕ ਹੈ, ਜਦੋਂ ਵੀ ਪਾਣੀ ਆਇਆ ਸੀ ਉਦੋਂ ਇੰਨਾ ਸੀਗਾ ਪਾਣੀ?
ਹਾਂ, ਅੱਠ ਤੇ ਦਸ ਫੁੱਟ ਪਾਣੀ ਸੀਗਾ ਆਪਾਂ ਜਿਸ ਥਾਂ ਤੇ ਖੜੋਤੇ ਹਾਂ।
ਠੀਕ ਹੈ।
ਤਕਰੀਬਨ ਅਜੇ ਵੀ ਪਾਣੀ ਚੱਲ ਰਿਹਾ ਹੈ।
ਹੁਣ ਇੱਥੇ ਕਦੋਂ ਤੱਕ ਮਤਲਬ ਜੋ ਵੱਤਰ ਆਉਣ ਦੀ ਸੰਭਾਵਨਾ?
ਹਾਂ, ਅਜੇ ਤਾਂ ਬਾਈ ਜੀ ਕੋਈ ਸੰਭਾਵਨਾ ਨਹੀਂ ਹੈਗੀ, ਕਿਉਂਕਿ ਪਾਣੀ ਚੱਲ ਰਿਹਾ, ਇਹ ਤਾਂ ਹੈਗਾ ਨਹੀਂ ਵੀ ਪਾਣੀ ਰੁਕ ਗਿਆ ਜਾਂ ਖੜ ਗਿਆ ਵੀ ਸੁੱਕ ਜਾਵੇਗਾ।
ਹਾਂਜੀ। ਜੀ।
ਅਜੇ ਪਾਣੀ ਚੱਲੀ ਜਾਂਦਾ, ਪਾਣੀ ਪਿੱਛੋਂ ਕਿੰਨਾ ਕੁ ਜੇ ਹੋਰ ਆ ਰਿਹਾ ਹੈ ਕਿ ਪਿੱਛੋਂ ਰੁਕ ਗਿਆ ਹੈ।
ਹਾਂਜੀ।
ਅਜੇ ਤਾਂ ਪਾਣੀ ਜਾ ਰਿਹਾ ਪਾਕਿਸਤਾਨ ਵਾਲੀ ਸਾਈਡ ਨੂੰ।
ਜੀ। ਜਾਂ ਸੜਕ ਦੀ ਗੱਲ ਕਰੀਏ ਤਾਂ ਲਗਭਗ ਵੀ ਚਾਲੂ ਹੋ ਗਈ ਹੈ?
ਹਾਂ, ਸੜਕ ਬਿਲਕੁਲ ਚਾਲੂ ਹੋ ਗਈ ਹੈ। ਪਾਣੀ ਸੜਕ ਤੋਂ ਉੱਪਰੋਂ ਲੰਘਦਾ ਪਿਆ, ਪਰ ਥੋੜ੍ਹਾ ਘੱਟ ਹੈ।
ਜੀ।
ਦੂਜੀ ਸਾਈਡ ਨੂੰ ਜਾ ਰਹੀ ਹੈ, ਦੋ ਕਿੱਲੇ ਉਹਦੇ ਤੇ ਥੋੜ੍ਹਾ ਜ਼ਿਆਦਾ ਵੱਡਾ ਪਾਣੀ, ਉੱਧਰ ਮੋਟਰਸਾਈਕਲ ਲੰਘਣੇ ਥੋੜ੍ਹੇ ਔਖੇ ਨੇ।
ਜੀ।
ਬਾਕੀ ਇਹ ਸੋਲਿੰਗ ਵਾਲੀ ਸੜਕ ਤਾਂ ਬਿਲਕੁਲ ਸਾਫ਼ ਹੈ।
ਪ੍ਰਸ਼ਾਸਨ ਗਰਦਾਵਰੀ ਵਗੈਰਾ ਕਰ ਗਿਆ ਮੁਆਵਜ਼ੇ ਦੇ ਬਾਰੇ ਇਸ ਵਾਸਤੇ?
ਕਰ ਗਏ ਨੇ, ਕਹਿੰਦੇ ਨੇ, ਹੁਣ ਦੇਖਦੇ ਹਾਂ, ਪਤਾ ਲੱਗੇਗਾ ਵੀ ਕਿਹਦਾ ਲਖੀਚਾ ਹੈ ਕਿ ਕਿਹਦਾ ਨਹੀਂ ਲਖੀਚਾ।
ਜੀ। ਜੀ।
ਪੰਗਾ ਸਾਨੂੰ ਪੈਣਾ ਜ਼ਿਆਦਾ ਕਿਹਨਾਂ ਦੀ ਕੱਚੀਆਂ ਜ਼ਮੀਨਾਂ ਨੇ।
ਹਾਂਜੀ।
ਹੋਰ ਤਾਂ ਗੱਲ ਕੋਈ ਨਹੀਂ, ਇਸ ਤਰ੍ਹਾਂ ਇਹੀ ਮੰਗ ਕਰਦੇ ਹਾਂ ਵੀ ਕੱਚੀਆਂ ਵਾਲੇ ਬਾਰੇ ਵੀ ਕੋਈ ਸੋਚਿਆ ਜਾਵੇ।
ਹਾਂਜੀ।
ਉਹਨੇ ਵੀ ਓਨੀ ਮਿਹਨਤ ਕੀਤੀ ਹੈ ਜਿੰਨੀ ਪੱਕੀ ਵਾਲੇ ਕੀਤੀ ਹੈ।
ਜੀ।
ਤੇ ਕੱਚੀ ਵਾਲੇ ਨੂੰ ਵਿਚਾਰੇ ਨੂੰ ਨਾ ਮਿਲੇ ਤਾਂ ਫਿਰ ਉਹਨੇ ਤਾਂ ਵਿਚਾਰੇ ਰੋਣਾ ਹੀ ਹੈ, ਉਹ ਹੋਰ ਕੀ ਕਰੇਗਾ।
ਹਾਂਜੀ।
ਸੋ ਤੁਸੀਂ ਸੁਣਿਆ ਪਿੰਡ ਦੇ ਕਿਸਾਨ ਜੋ ਕਿ ਜਾਣਕਾਰੀ ਦੇ ਰਹੇ ਸਨ। ਤੇ ਆਹ ਜਿਹੜਾ ਰਸਤਾ ਹੈ, ਇਹ ਅੱਗੇ ਖੇਤਾਂ ਨੂੰ ਜਾਂਦਾ ਹੈ, ਅੱਗੇ ਬਾਰਡਰ ਹੈ। ਔਰ ਇਹ ਰਸਤਾ ਅੱਧਾ ਕੁ ਯਾਨੀ ਕਿ ਸੁੱਕ ਗਿਆ ਹੈ ਔਰ ਅੱਧੇ ਕੇ ਤੇ ਅਜੇ ਵੀ ਪਾਣੀ ਖੜਾ ਹੈ। ਫਿਲਹਾਲ ਵਹੀਕਲ ਲੰਘਣੇ ਸ਼ੁਰੂ ਹੋ ਗਏ ਨੇ। ਆਹ ਸੋਲਿੰਗ ਵਾਲੀ ਤੁਸੀਂ ਸੜਕ ਦੇਖ ਰਹੇ ਹੋ, ਇਸ ਦੇ ਵਿੱਚ ਜੋ ਮਿੱਟੀ ਜਾਂ ਕੋਈ ਰੇਤਾ ਪਾਇਆ ਜਾਂਦਾ ਜਦੋਂ ਲਗਾਉਣ ਵੇਲੇ ਇੱਟਾਂ, ਤਾਂ ਉਹ ਵੀ ਵਿੱਚੋਂ ਨਿਕਲ ਗਿਆ ਤੇ ਕਈ ਥਾਵਾਂ ਤੇ ਥੋੜ੍ਹੇ ਬਹੁਤੇ ਖੱਡੇ ਵੀ ਪਏ ਆ, ਪਰ ਫਿਲਹਾਲ ਠੀਕ ਆ ਸੜਕ ਦੀ ਕੰਡੀਸ਼ਨ ਤੇ ਵਹੀਕਲ ਲੰਘ ਰਹੇ ਆ। ਕੁਝ ਕੁ ਕਿਸਾਨਾਂ ਦੀਆਂ ਜਿਹੜੀਆਂ ਪੈਲੀਆਂ ਅੱਗੇ ਕੁਝ ਬਚੀਆਂ ਹੋਈਆਂ, ਬਾਕੀ ਲਗਭਗ ਹਜ਼ਾਰਾਂ ਏਕੜ ਜਿਹੜਾ ਰਕਬਾ ਜਿਹੜਾ ਇੱਥੇ ਤਬਾਹ ਹੋ ਗਿਆ। ਪ੍ਰਸ਼ਾਸਨ ਦੇ ਬੰਦੇ ਪਹੁੰਚੇ ਸੀ, ਗਿਰਦਾਵਰੀ ਵਗੈਰਾ ਹੋ ਗਈ ਆ, ਕਰ ਗਏ ਸੀ, ਮੁਆਇਨਾ ਕਰ ਗਏ ਸੀ ਪ੍ਰਸ਼ਾਸਨ, ਪਟਵਾਰੀ ਦੇ ਨਾਲ ਆ ਪਹੁੰਚੇ ਸੀ। ਤੇ ਫਿਲਹਾਲ ਹੁਣ ਦੇਖਣਾ ਬਣਦਾ ਹੈ ਵੀ ਕੁਝ ਜ਼ਮੀਨਾਂ ਜਿਵੇਂ ਕੱਚੀਆਂ, ਗੌਰਮੈਂਟ ਪਰਮਿਸ਼ਨ ਆ, ਕਿਸਾਨਾਂ ਦੀ ਡਿਮਾਂਡ ਆ ਵੀ ਉਹਨਾਂ ਦਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਵੀ ਸਾਰਾ ਇਹ ਖਰਚ ਕੀਤਾ।
ਉਹ ਕਿਵੇਂ ਬਣਾਣੀ ਹੈ ਜੀ?
ਹਾਂਜੀ, ਸ਼ੁਭ ਨਾਮ ਜੀ?
ਵਜ਼ੀਰ ਚੰਦ, ਅਹ, ਪਿੰਡ ਚੱਕ ਖੀਵਾ, ਢਾਣੀ ਬਚਨ ਸਿੰਘ।
ਹਾਂਜੀ।
ਵਾਈਸ ਪ੍ਰੈਜ਼ੀਡੈਂਟ ਬਾਰਡਰ ਏਰੀਆ ਕਿਸਾਨ ਯੂਨੀਅਨ।
ਜੀ, ਅੱਜ ਦੀ ਕੀ ਸਥਿਤੀ ਹੈ ਜਿਹੜੀ ਪਾਣੀ?
ਸਰ, ਅੱਜ ਦੀ ਸਥਿਤੀ, ਪਾਣੀ ਤਾਂ ਉਤਰ ਚੁੱਕਿਆ ਹੈ।
ਜੀ।
ਲੋਕਾਂ ਦੀਆਂ ਖੇਤਾਂ ਵੱਲ ਤਿਆਰੀਆਂ ਨੇ, ਕੋਈ ਬੀਜਾ ਬਿਜਾਈ ਦੀ ਥੋੜ੍ਹੀ ਉਮੀਦ ਬਣੀ ਹੈ।
ਜੀ।
ਔਰ ਸਰਕਾਰ ਨੇ ਬੀਜ ਬਾਰੇ ਕਿਹਾ ਹੈ ਵੀ ਅਸੀਂ ਬੀਜ ਵੀ ਦੇਵਾਂਗੇ।
ਜੀ। ਹਾਂਜੀ।
ਔਰ ਅਸੀਂ ਮੰਗ ਕਰਦੇ ਹਾਂ ਡੀਏਪੀ ਔਰ ਬੀਜ ਦੀ ਤੇ ਕਿਸਾਨਾਂ ਨੂੰ ਬਿਜਾਈ ਵੀ ਕਰਕੇ ਦੇਣ।
ਜੀ।
ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ, ਬੀਜ ਤੇ ਡੀਏਪੀ ਦੀ ਇਸ ਸਮੇਂ ਲੋੜ ਹੈ, ਕਿਉਂਕਿ ਪਹਿਲਾਂ ਸਾਰਿਆਂ ਨੇ ਹੈਲਪ ਬਹੁਤ ਕੀਤੀ ਹੈ, ਪਰ ਪਿੱਛੇ ਕਈ ਵਾਰੀ ਕੋਈ ਬਾਂਹ ਨਹੀਂ ਫੜਦਾ।
ਜੀ। ਜੀ। ਜੀ।
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਹੁਣ ਸਾਡੀ ਜਿਹੜੀ ਹੈ ਸਾਰ ਲਈ ਜਾਵੇ। ਬਿਲਕੁਲ ਇੱਥੇ ਸਾਰਾ ਏਰੀਆ ਤਬਾਹ ਹੋ ਚੁੱਕਿਆ ਹੈ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਮਰਿਆ ਪਿਆ, ਆੜ੍ਹਤੀਆਂ ਨੇ ਜਵਾਬ ਦੇ ਦਿੱਤੇ, ਫਸਲਾਂ ਡੁੱਬ ਚੁੱਕੀਆਂ ਨੇ, ਆ- ਅ, ਕਿਸਾਨ ਬਹੁਤ ਕਰਜ਼ਾਊ ਨੇ, ਕਰਜ਼ਾਈ ਨੇ।
ਜੀ। ਜੀ।
ਇਸ ਕਰਕੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿੰਨਾ ਵੀ ਸਮਾਜ ਸੇਵੀ ਜਥੇਬੰਦੀਆਂ ਜਾਂ ਅ, ਸਰਕਾਰ ਕਰ ਸਕਦੀ ਹੈ, ਉਹ ਸਾਡੇ ਵਾਸਤੇ ਕਰੇ। ਪੱਠੇ ਵੀ ਹਲੇ ਹੁਣ ਬੀਜਣ ਲੱਗੇ ਆ, ਫੀਡ ਵਗੈਰਾ ਦਾ ਵੀ ਪ੍ਰਬੰਧ ਕਰੇ ਜਥੇਬੰਦੀਆਂ ਕਰਨ ਔਰ ਸਰਕਾਰ ਕਰਨ ਜੀ।
ਹਾਂਜੀ। ਅਜੇ ਵੀ ਪਾਣੀ ਕਾਫੀ ਰਕਬੇ ਦੇ ਵਿੱਚ ਖੜਾ ਹੈ।
ਹਾਂਜੀ, ਅਜੇ ਖੜਾ ਜੀ। ਇਹ ਇੱਥੇ ਕਣਕ ਦੀ ਬਿਜਾਈ ਬਹੁਤ ਲੇਟ ਹੋ ਜਾਣੀ ਹੈ ਜੀ।
ਜੀ।
ਕੁਛ ਏਰੀਆ ਹੈ ਜਿਹੜਾ ਕਿ ਇਸ ਟਾਈਮ ਖਾਲੀ ਪਿਆ ਹੈ, ਉੱਥੇ ਬਿਜਾਈ ਦੀ ਤਿਆਰੀ ਹੈ ਲਗਭਗ ਜੀ।
ਹਾਂਜੀ। ਜੀ।
ਔਰ ਕੋਈ ਕੋਈ ਵੀਰਾਂ ਨੇ ਮੱਕੀ ਬੀਜਣੀ ਹੈ, ਉਹਦੇ ਵਾਸਤੇ ਬੀਜ ਸਾਨੂੰ ਪ੍ਰੋਵਾਈਡ ਕਰਵਾਇਆ ਜਾਵੇ ਜੀ।
ਜੀ।
ਸਾਡੀ ਇਹੀ ਡਿਮਾਂਡ ਹੈ।
ਜੀ, ਤੇ ਉਹ ਗਿਰਦਾਵਰੀ ਵਗੈਰਾ ਹੋ ਗਈ, ਪਟਵਾਰੀ ਸਾਹਿਬ ਲਿਖ ਲਗਾਏ?
ਪਟਵਾਰੀ ਸਾਹਿਬ ਆਏ ਸੀ ਔਰ ਮੁਆਵਜ਼ਾ ਲਿਖ ਲਗਾਏ ਨੇ, ਜਿੰਨਾ ਵੀ ਏਰੀਆ ਡੁੱਬਿਆ ਹੈ, ਸਾਰੀ ਉਹ ਰਿਪੋਰਟ ਲੈ ਕੇ ਗਏ ਨੇ ਜੀ।
ਜੀ। ਜੀ। ਜੀ। ਜੀ।